ਦੁਆਰ ਤੋਂ ਘਟ ਗਈ ਉਹ ਵਾਲਾ ਦੁਆਰ ਤੋਂ ਘਟ ਕੇ ਸਾਹਮਣੇ ਵਿਚ ਕਰੋ ਭਾਜੀ ਜੀ ਸਾਹਿਬ ਜੀ ਸਾਹਿਬ ਕਾਲ ਤੋਂ ਜੀ ਆਸਰਕਾਰ ਦੇ ਹੋਂਦ ਦਾ ਮਾਇਆ ਦਾ ਤੋੜਾ ਤੇਰਾ ਜੋ ਵੀ ਹੈਗਾ ਉਹਨੂੰ ਸਫਾਵੇਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁਖ ਰਹੀਏ ਕਿ ਕਿਸੇ ਵੀ ਸੰਦੇ ਨਾਲ ਉਹਨਾਂ ਨੂੰ ਕ੍ਰਾਈਮ ਤੋਂ ਆਪਣੇ ਸਾਹਮਣੇ ਸਿਚੇ ਦੱਸ ਦੋ ਤੁਸੀਂ ਅਸਲਾਬਾਦ ਸਾਹਿਬ ਬਦੌਰ ਬਸਟਫਰ ਤੋਂ ਮੈਂ ਬਟਾੜਾ ਤਦ ਉਤਾਰਨ ਰੋਜ਼ ਪਰ ਤੇ ਫਰਕ ਦਾ ਸਾਡੀ ਚੈਰਿੰਗੀ ਨੂੰ ਤੇ ਜਿਹੜਾ ਡਰਕ ਦਾ ਤੇ ਹੋਰ ਸਾਰਾ ਸਿਸਟਮ ਵਿਖਾਗਾ ਉਸ ਤੋਂ ਨਹੀਂ ਉਸੇ ਤੋਂ ਬਾਅਦ ਸਾਡੀ ਪੁਲਿਸ ਆ ਉਹ ਪ੍ਰੋਫੈਸ਼ਨਲ ਆ ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ ਟੀਮ ਵਰਕ ਕਰਕੇ ਉਹਨਾਂ ਨੂੰ ਦੀ ਕਰਨੀ ਜੀ ਬੀ ਹੈਵੀ ਹਨ ਸਰ ਪੰਜਾਬ ਪੁਲਿਸ ਦਾ ਇੱਕ ਕੋਈ ਪ੍ਰਾਰਭਧਰੀ ਕੋਈ ਸ਼ੱਕ ਨਹੀਂ ਹੈ ਅਨੁਸਾਰ ਐਮਐਲਏ ਨੇ ਮਤ ਦੇ ਗੁੱਤਾ ਉਸਤੇ ਤੋਂ ਕਹਿ ਰਹੇ ਨੇ ਕਿ ਬਹੁਤ ਵੱਡਾ ਚੈਲੰਜ ਹੈ ਕਿ ਪੁਲਿਸ ਕੀ ਨਸ਼ੇ ਨੂੰ ਕੰਮ ਨਹੀਂ ਕਰ ਪਾਰੀ ਸਭ ਕਿਆ ਕੋਈ ਨਵੀਂ ਰਣਨੀਤੀਆਂ ਸਿਰਦਸ਼ੀਆਂ ਸਾਹਿਬ ਮੁੱਖ ਮੁਤਾ ਪ੍ਰਧਾਨ ਮੰਤਰੀ ਸਾਹਿਬ ਆਂਦੇ ਆ ਉਹ ਵੀ ਕਹਿੰਦੇ ਵੀ ਪੰਜਾਬ ਨਸ਼ੇ ਤੋਂ ਡੁੱਲ ਰਿਹਾ ਕੋਈ ਬੰਦਿਆ ਕੋਈ ਪਾਲਿਸੀ ਕੋਈ ਨਵੀਂ ਬਸ ਦੇ ਸਾਹਿਬ ਜੀ ਸਰਦ ਦੇਖੋ ਸਰਦ ਸਰ ਫਰੈਂਡ ਸਰ ਫਰੈਂਡ ਸਰ ਸਰਦ ਦੇਖੋ ਆ ਬਰੇਗੜੀ ਸਾਹਿਬ ਸਾਹਿਬ ਪੰਜਾਬ ਸਰਕਾਰ ਦੇ ਹੁਕਮ ਤਾਬਕ ਸਾਨੂੰ ਇੱਥੋਂ ਦੀ ਗੁਰੂ ਕੀ ਨਗਰੀ ਦੀ ਸੇਵਾ ਮਿਲੀ ਆ ਤੇ ਵੀਲ ਇਨਸ਼ੋਰ ਕਿ ਜਿਹੜੇ ਇੱਥੋਂ ਦੀ ਜਨਤਾ ਦੇ ਲਈ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਵਚਨਬੱਧ ਹੋ ਕੇ ਉਹਨਾਂ ਦੀ ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਆ ਤੇ ਉਹਨਾਂ ਦਾ ਜਿਹੜਾ ਰਾਤ ਨੂੰ ਜਾਂ ਦਿਨ ਦਾ ਜਿਹੜਾ ਉਹਨਾਂ ਦਾ ਹੈਗਾ ਤੋਰਾ ਫੇਰਾ ਜੋ ਵੀ ਹੈਗਾ ਉਹਨੂੰ ਸੁਖਾਵੇਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁੱਖ ਦਈਏ ਤੇ ਕਿਸੇ ਕਿਸਮ ਦੇ ਉਹਨਾਂ ਨੂੰ ਕ੍ਰਾਈਮ ਤੋਂ ਬਾਕੀ ਨਸ਼ਿਆਂ ਤੋਂ ਹਰ ਤਰੀਕੇ ਤੋਂ ਉਹਨਾਂ ਨੂੰ ਅਸੀਂ ਰਾਹ ਦੇਣ ਦੀ ਕੋਸ਼ਿਸ਼ ਕਰਾਂਗੇ ਸਰ ਇਸ ਤੋਂ ਪਹਿਲਾਂ ਮਸਰ ਆਪਦੀ ਕੋਸ਼ਿਸ਼ ਹੋਈ ਪਈ ਦੀ ਕਿ ਕੁਝ ਨਹੀਂ ਮੇਰੀ ਤਰਨਤਨ ਰਹੀ ਆ ਤੇ ਆਪਣੇ ਨਾਲ ਸਿਟਿੰਗ ਦੱਸ ਦੋ ਤੁਸੀਂ ਬਦੌਰ ਗਸ਼ਟ ਅਫਸਰ ਤੋਂ ਮੈਂ ਬਟਾਲਾ ਬਟਾਲੇ ਬੋਸ ਰਹੇ ਹਾਂ ਅੱਜ ਤੋਂ 25-30 ਸਾਲ ਪਹਿਲਾਂ ਉਦੋਂ ਪਹਿਲਾਂ ਤਰਨਤਨ ਅਸੀਂ 90s ਦੇ ਵਿੱਚ ਰਹੇ ਹਾਂ ਜਦੋਂ ਐਕਸਟ੍ਰੀਮ ਟੈਰੋਰੀਜ਼ਮ ਹੁੰਦਾ ਸੀਗਾ ਫਿਰ ਥੋੜੇ ਸਮੇਂ ਲਈ ਮੈਂ ਬਾਕੀ ਦਾ ਜਿਹੜਾ ਸਮਾਂ ਹੈਗਾ ਮੇਰਾ ਪਟਿਆਲਾ ਸਾਈਡ ਪਟਿਆਲਾ ਡਿਵੀਜ਼ਨ ਤੇ ਉਸ ਸਾਈਡ ਦਾ ਹੈਗਾ ਸੀਗਾ ਇਸ ਤੋਂ ਇਸ ਤੋਂ ਇਮੀਡੀਏਟ ਪਹਿਲਾਂ ਮੈਂ ਡੇਢ ਸਾਲ ਬਤੌਰ ਡੀਏਡੀ ਫਰੋਜ਼ਪੁਰ ਰਿਹਾ ਜਿਹਦੇ ਚ ਕਰੀਬ 350 ਕਿਲੋਮੀਟਰ ਜਿਹੜਾ ਪੰਜਾਬ ਦਾ ਇੰਟਰਨੈਸ਼ਨਲ ਬਾਰਡਰ ਪੈਂਦਾਗਾ ਤਰਨਤਾਰਨ ਫਰੋਜ਼ਪੁਰ ਤੇ ਫਾਜ਼ਿਲਕਾ ਕਾਫੀ ਚੈਲੈਂਜਿੰਗ ਉੱਥੇ ਜਿਹੜਾ ਡਰੱਗਸ ਦਾ ਤੇ ਹੋਰ ਸਾਰਾ ਸਿਸਟਮ ਰਿਹਾਗਾ ਉਸ ਤੋਂ ਪਹਿਲਾਂ ਮੈਂ ਬਤੌਰ ਐਸਐਸਪੀ ਤਰਨਤਾਰਨ ነਹਾ ਤਰਨਤਾਰਨ ਤੋਂ ਬਾਅਦ ਫਿਰੋਜ਼ਪੁਰ ਗਿਆ ਸੀ ਤੇ ਹੁਣ ਫਿਰੋਜ਼ਪੁਰ ਤੋਂ ਬਾਅਦ ਮੇਰੀ ਜਿਹੜੀ ਇੱਥੇ ਇਹ ਜਿਹੜੀ ਪੋਸਟਿੰਗ ਹੋਈ ਹੈ ਸਾਹਮਣੇ ਆਪਣੀ ਪੋਸਟਿੰਗ ਫਿਰੋਜ਼ਪੁਰ ਡੀਆਈਏ ਤੋਂ ਤੁਸੀਂ ਅਮਰਸਰ ਸੀ ਹਾਂਜੀ ਡੀਆਈਏ ਜੀ ਫਿਰੋਜ਼ਪੁਰ ਤੋਂ ਬਾਅਦ ਮੇਰੀ ਪੋਸਟਿੰਗ ਇੱਥੇ ਹੋਈ ਹੈ ਸਰ ਇੱਥੇ ਨਸ਼ੇ ਫਰੋਦੀਆਂ ਤੇ ਲੁੱਟਖੋਹਾਂ ਮੇਨ ਨਹੀਂ ਸੁਣੇ ਹਨ ਤੁਸੀਂ ਗੱਲ ਕਰ ਰਹੇ ਹੋ ਸਾਡੇ ਜਿਹੜੇ ਸਾਡੀ ਪੁਲਿਸ ਆ ਪ੍ਰੋਫੈਸ਼ਨਲ ਆ ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ ਟੀਮ ਵਰਕ ਕਰਕੇ ਉਹਨਾਂ ਨੂੰ ਗਾਈਡ ਕਰਕੇ ਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਚੀਜ਼ ਨੂੰ ਵਿਦਗਾਰਡਜ਼ ਗ੍ਰੇਸ ਵਧੀਆ ਤਰੀਕੇ ਨਾਲ ਅਸੀਂ ਉਹਨਾਂ ਦੇ ਹ ਆਪ ਦਾ ਡਬਲ ਉਹਦੇ ਸਾਥ ਤੋਂ ਦੇਖਦੇ ਪਹਿਲਾਂ ਕੋਈ ਤੇ ਐਸਟੀਵੀ ਭੱਜੀ ਆ ਪਰ ਤੁਹਾਨੂੰ ਕਿਉਂਕਿ ਉਹਦੇ ਚੈਲੰਜਸ ਵੀ ਪਤਾ ਨੇ ਬਟ ਤੁਸੀਂ ਇਸ ਲਈ ਕੋਰਾਨੀਤੀ ਬਣਾ ਰਹੇ ਹੋ ਕਿਉਂਕਿ ਸਾਰਾ ਕ੍ਰਾਈਮ ਜਿਹੜਾ ਤੁਸੀਂ ਸਭ ਦੇ ਵਿੱਚ ਹੀ ਕਰਦੇ ਕਿਦੋਂ ਵੀ ਹੈਰੋਇਨ ਜਿਹੜੀ ਮਿਲਦੀ ਹੈ ਦਾ ਕੈਕਸ਼ਨ ਆਪਦੇ ਸਾਥ ਦੇ ਨਾਲ ਉਹ ਕਿਤੇ ਕ੍ਰਾਈਮ ਹੁੰਦਾ ਦਾ ਕੈਕਸ਼ਨ ਆਪਦੇ ਸਾਥ ਦੇ ਨਾਲ ਹੁੰਦਾ ਸੋ ਇਟਸ ਟਫ ਜੋਬ ਕੋਈ ਇਦਾਂ ਦੀ ਗੱਲ ਨਹੀਂ ਅਸੀਂ ਕਰੀਬ 37 ਸਾਲ ਅਸੀਂ ਇਸੇ ਪ੍ਰੋਫੈਸ਼ਨ 'ਚ ਰਹਿ ਗਏ ਆ ਸਾਨੂੰ ਸਾਰਾ ਹੀ ਇੱਥੋਂ ਦਾ ਸੈਂਸ 90s ਤੋਂ ਇੱਥੇ ਪੋਸਟਡ ਵੀ ਰਹੇ ਹਾਂ ਸਾਰੀ ਇਹਨਾਂ ਦਾ ਸਾਰਾ ਹਿਸਾਬ-ਕਿਤਾਬ ਹੈਗਾ ਅਸੀਂ ਵੀ ਹੋਪ ਵਿਦ ਗੋਡਸ ਗ੍ਰੇਸ ਅਸੀਂ ਵਧੀਆ ਵੈਸਟ ਪਰਫਾਰਮ ਕਰਾਂਗੇ ਤੇ ਸਾਰੀਆਂ ਤਰੀਕਿਆਂ ਨੂੰ ਭਾਵੇਂ ਚੈਲੰਜ ਹੈਗਾ ਕੋਈ ਸ਼ੱਕ ਨਹੀਂ ਹੈ ਪਰ ਇਹਨਾਂ ਦੀ ਵੀ ਗੱਲ ਨਹੀਂ ਸਾਡੀ ਜਿਹੜੀ ਪ੍ਰੋਫੈਸ਼ਨਲਿਜ਼ਮ ਆ ਜਿਹੜੀ ਬਹੁਤ ਸਟਰੋਂਗ ਹੈਗੀ ਆ ਉਹ ਪ੍ਰੋਫੈਸ਼ਨਲਿਜ਼ਮ ਤੋਂ ਕੰਮ ਤੋਂ ਪੁਲਿਸ ਤੋਂ ਲੈ ਕੇ ਪ੍ਰੀਵੈਂਸ਼ਨ ਤੋਂ ਅਸੀਂ ਰੈਫਰੇਬਲੀ ਪ੍ਰੀਵੈਂਸ਼ਨ ਨੂੰ ਰੈਫਰ ਕਰਾਂਗੇ ਉਹਦੇ ਅਸੀਂ ਹਰ ਤਰੀਕੇ ਨਾਲ ਜਿਹੜਾ ਕ੍ਰਾਈਮ ਕੰਟਰੋਲ ਕਰਾਂਗੇ ਸਰ ਜਿਸ ਨੇ ਇਹ ਦੇਖਿਆ ਕਿ ਸਰਕਾਰ ਨੇ ਆਰਡਰ ਕੀਤਾ ਰਾਤ ਦੇ 11 ਤੋਂ ਇੱਕ ਤੁਸੀਂ ਆਬਵੀਸ ਮੀਟਿੰਗ ਹੈ ਨਾ ਸੀਪੀ ਸਾਹਿਬ ਨੇ ਜਿੰਨੇ ਐਸਐਸਪੀ ਸਾਹਿਬ ਨੇ ਤੁਹਾਨੂੰ ਲੱਗਦਾ ਇਸ ਦੀ ਜਰੂਰਤ ਕਿਸੀ ਇਸ ਤੋਂ ਕਿੰਨਾ ਲੱਗਦਾ ਸੀ ਕਿ ਲੋਕਾਂ ਦੇ ਲੈ ਕੇ ਤਾਲਮਲ ਕਰਪੋ ਦੇ ਅਫਸਰ ਜਾਂ ਕੀ ਕਰ ਇਦਾਂ ਦੀ ਕੋਈ ਗੱਲ ਨਹੀਂ ਸੀ ਉਹਨਾਂ ਨੇ ਇੱਕ ਤਰ੍ਹਾਂ ਦਾ ਪਬਲਿਕ ਦੀ ਸਹੂਲਤ ਲਈ ਪਬਲਿਕ ਦੀ ਸਹੂਲਤ ਲਈ ਇਹ ਮੰਡੀਟਰੀ ਕਰਤਾ ਵੀ 9 ਤੋਂ 11 ਪ੍ਰੇਫਰੇਬਲੀ ਇੱਥੇ ਜ਼ਰੂਰ ਬੈਠੋ ਤਾਂ ਕਿ ਪਬਲਿਕ ਨੂੰ ਉਸ ਟਾਈਮ ਦਾ ਜ਼ਰੂਰ ਉਸ ਸਮਾਂ ਮਿਲ ਜਾਵੇ ਨਹੀਂ ਆਫੀਸਰਜ਼ ਨੂੰ ਕਈ ਵਾਰੀ ਕਿਤੇ ਇੱਧਰ ਡਿਊਟੀ ਉੱਧਰ ਡਿਊਟੀ ਪਬਲਿਕ ਆ ਜਾਂਦੀ ਆ ਪਬਲਿਕ ਨੂੰ ਵਾਪਸ ਜਾਣਾ ਪੈਂਦਾ ਪਬਲਿਕ ਦੀ ਕਨਵੀਨੀਅன்ஸ் ਲਈ ਦਿੱਤਾ ਆਦਰਵਾਇਜ਼ ਮੈਜੋਰਟੀ ਜਦੋਂ ਕੋਈ ਫੀਲਡ ਵਰਕ ਨਹੀਂ ਹੁੰਦਾ ਤੇ ਸਾਡੇ ਆਫੀਸਰਜ਼ ਆ ਉਹ ਦਫ਼ਤਰ ਹੀ ਹੁੰਦੇ ਨੇ ਤੇ ਹਰ ਪਬਲਿਕ ਡੀਲਿੰਗ ਨੂੰ ਟੈਂਡ ਕੀਤਾ ਜਾਂਦਾ ਰਹੇਗਾ ਤੇ ਇੱਥੇ ਵੀ ਵੀ ਵਿਲ ਇਨਸ਼ੋਰ ਨਾਟ 9 ਤੋਂ 12 9 ਤੋਂ 11 ਤੋਂ ਇੱਕ ਨਹੀਂ ਹੋਵੇਗਾ ਪ੍ਰੈਫਰੈਬਲੀ ਜਦੋਂ ਵੀ ਹੋਵਾਂਗੇ ਪਬਲਿਕ ਇਜ਼ ਆਲਵੇਸ ਵੈਲਕਮ ਕਿਉਂਕਿ ਅਸੀਂ ਪਬਲਿਕ ਲਈ ਆ ਪਬਲਿਕ ਸਾਡੇ ਲਈ ਆ ਸਾਡੇ ਸਾਡੇ ਦੇ ਪਬਲਿਕ ਦੇ ਚ ਪਾੜਾ ਨਹੀਂ ਪੈ ਸਕਦਾ ਪਬਲਿਕ ਦਾ ਉਹ ਪਾੜਾ ਘਟਾਉਣ ਦੇ ਲਈ ਜਿਹੜਾ ਸਰਕਾਰ ਨੇ ਆਰਡਰ ਕੀਤੇ ਨੇ ਵੀ ਪਬਲਿਕ ਦੀ ਦੁੱਖਤ ਗਲੀਬ ਨੂੰ ਸੁਣਿਆ ਜਾਵੇ ਉਸ ਤਰੀਕੇ ਨੂੰ ਪ੍ਰੋਪਰਲੀ ਅਡਰੈਸ ਕੀਤਾ ਜਾਦਾ ਸਰ ਤਰੀਕੇ ਨਾਲ ਲੋਕਲ ਐਕਸਟਰਸ਼ਨ ਦੇ ਬੜੇ ਮਾਮਲੇ ਵਰਕੇ ਨੇ ਐਕਸਟਰਸ਼ਨ ਜਿਹੜੀ ਬਾਹਰ ਹੋਏ ਨੇ ਦਾ ਲੋਕਲ ਲੈਵਲ ਤੇ ਵੀ ਸਰ ਮਤਲਬ 5-5000 20000 ਤੱਕ ਦੇ ਐਕਸਟਰਸ਼ਨ ਦੇ ਮਾਮਲੇ ਸਾਹਮਣੇ ਆਣੇ ਬੀਤੀ ਰਾਤ ਕੀ ਮਾਮਲਾ ਸਾਹਮਣੇ ਆਇਆ ਉਹ ਬੀਤੀ ਰਾਤ ਵਾਲਾ ਜਿਹੜਾ ਹੈਗਾ ਉਸ ਨੀਅਰਲੀ ਬੂਈ ਹੈਵ ਆਇਡੈਂਟੀਫਾਈਡ ਦਾ ਪਰਸਨ ਉਹ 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 ਵੀ ਲਗਭਗ ਟ੍ਰੇਸ ਹੋ ਜਾਏਗਾ ਇਹ ਸਾਰਿਆਂ ਤਰ੍ਹਾਂ ਦੇ ਹੈਗੇ ਨੇ ਕੁਝ ਵੱਡੇ ਬੰਦਿਆਂ ਦੇ ਨਾਮ ਲੈ ਕੇ ਲੋਕੋ ਇਥੋਂ ਦੇ ਐਕਸਟਰਨਸਟ ਨੇ ਉਹਦਾਂ ਗੱਲਾਂ ਗੁਲਾਂ ਕਰ ਲੈਂਦੇ ਨੇ ਬਟ ਕੋਈ ਇਦਾਂ ਦੀ ਗੱਲ ਨਹੀਂ ਵੀ ਵਿਲ ਬੀ ਹੈਵੀ ਔਨ ਦਮ ਸਰ ਪੰਜਾਬ ਪੁਲਿਸ ਦਾ ਹੀ ਉਤਕਾਰ ਇੰਜਰੀ ਤੇ ਕੋਈ ਛੜਨੀ ਮਿਲਿਟੈਂਸੀ ਪੰਜਾਬ ਪੁਲਿਸ ਨੇ ਖਤਮ ਕਰ ਦਿੱਤੀ ਨਸ਼ਾ ਬਹੁਤ ਵੱਡੀ ਸਮੱਸਿਆ ਬਣ ਗਿਆ ਇੱਕ ਦਿਨ ਪਹਿਲਾਂ ਹੀ ਅਮਰ ਸਰ ਦੇ ਐਮਐਲਏ ਨੇ ਡਾਕਟਰ ਅਜੀਤ ਗੁਪਤਾ ਉਹ ਸਟੇਜ ਤੋਂ ਕਹਿ ਰਹੇ ਨੇ ਕਿ ਬਹੁਤ ਵੱਡਾ ਚੈਲੰਜ ਹੈ ਪੁਲਿਸ ਕੀ ਨਸ਼ੇ ਨੂੰ ਖਤਮ ਨਹੀਂ ਕਰ ਪਾਰੀ ਸਰ ਕੀ ਇਦਾਂ ਦੀ ਨਿਤੀਆਂ ਸਿਆਸੀਆਂ ਦਾ ਮੁੱਖ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਉਹ ਵੀ ਕਹਿੰਦੇ ਵੀ ਪੰਜਾਬ ਨਸ਼ੇ ਚ ਡੁੱਬ ਰਿਹਾ ਕੋਈ ਪੰਜ ਕੋਈ ਪਾਲਿਸੀ ਕੋਈ ਨਵੀਂ ਕੋਈ ਕੀਤੀ ਜਾ ਰਹੀ ਨਹੀਂ ਕੋਈ ਇਦਾਂ ਦੀ ਗੱਲ ਨਹੀਂ ਹੈ ਪਿਛਲੇ ਕਰੀਬ 1 ਸਾਲ ਤੋਂ ਪੰਜਾਬ ਪੁਲਿਸ ਸਾਡੇ ਡੀਜੀਪੀ ਸ਼੍ਰੀ ਗੌਰਵ ਜაძਾ ਜੀ ਰਹਿਨਮਾਈ ਹੇਠ ਬਹੁਤ ਸਚਜੇ ਤੇ ਸਿਸਟਮੈਟਿਕ ਢੰਗ ਨਾਲ ਨਸ਼ਿਆਂ ਤੇ ਜਿਹੜਾ ਕਾਬੂ ਪਾਇਆ ਗਿਆ ਕੰਪੈਰੀਟਿਵਲੀ ਬਹੁਤ ਆ ਪਰ ਜਿਹੜੀ ਕੁਝ ਲੋਕਾਂ ਦਾ ਇੱਕ ਫਾਈਨੈਂਸ਼ੀਅਲ ਏਮ ਬਣ ਜਾਂਦਾ ਉਹ ਇਹ ਕਨਸੀਕੁਐਂਸ ਨਹੀਂ ਦੇਖਦੇ ਵੀ ਉਹ ਨਸ਼ਿਆਂ ਨੂੰ ਲੈ ਕੇ ਜਿਹੜਾ ਫਾਈਨੈਂਸ਼ੀਅਲ ਇਦਾਂ ਦੇ ਕਰਦੇ ਨੇ ਕ੍ਰਾਈਮਨਲ ਥੋੜੇ-ਮੋٹے ਬੰਦੇ ਜਿਹੜੇ ਹੁੰਦੇ ਨੇ ਇਹ ਕੁਛ ਨਾ ਕੋਈ ਸਮਗਲਿੰਗ ਆ ਜਿਹੜੀ ਕ੍ਰੋਸ ਦੀ ਬਾਰਡਰ ਪਹਿਲਾਂ ਹੀ ਚੱਲੀ ਆਉਂਦੀ ਰਹੀ ਆ ਪਹਿਲਾਂ ਕਦੇ ਗੋਲਡ ਸਮਗਲ ਹੁੰਦਾ ਸੀ ਟੈਰੋਰੀਜ਼ਮ ਵੇਲੇ ਉਹ ਵੈਪਨਸ ਆ ਗਏ ਕੋਈ ਆਪੀ ਆ ਗਏ ਉਸ ਤੋਂ ਪਹਿਲਾਂ ਰੇਸ਼ਮ ਸਮਗਲ ਹੁੰਦਾ ਸੀ ਅੱਜ ਕੱਲ ਇਹ ਨਸ਼ਿਆਂ ਦਾ ਟੈਂਡਲ ਚੱਲ ਗਿਆ ਸਾਡਾ ਗਵਾਂਡੀ ਮੁਲਕ ਹੈਗਾ ਡੈਫੀਨਿਟਲੀ ਇਟ ਇਜ਼ ਅ 빅 ਚੈਲੰਜ ਕਿਉਂਕਿ ਉੱਥੋਂ ਉਹ ਸਪਲਾਈ ਦੇ ਕੇ ਉਹ ਸਾਡੇ ਪੰਜਾਬ ਦੇ ਜਵਾਨੀ ਨੂੰ ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਸੇ ਗ ਹੋਰ ਕਿਸੇ ਤਰੀਕੇ ਜੋਗੇ ਕਰਨ ਲਈ ਉਹ ਕਾਬਿਲ ਨਹੀਂ ਹੈਗਾ ਉਹ ਇਸ ਤਰੀਕੇ ਨਾਲ ਉਹਦੀ ਕੋਸ਼ਿਸ਼ ਹੈਗੀ ਪਰ ਪੰਜਾਬ ਪੁਲਿਸ ਇਜ਼ ਵੈਰੀ ਕੰਪੀਟੈਂਟ ਪਿਛਲੇ ਸਾਲ ਦੇ ਦੌਰਾਨ ਇਹ ਨੋਟ ਆਊਟ ਇਕਾਦੋਕਾ ਉਹਨਾਂ ਨੇ ਕੀ ਮਹਿਸੂਸ ਕੀਤਾ ਉਹਨਾਂ ਦੀ ਕੋਈ ਪਰਸਨਲ ਹੋਣੀ ਹੈ ਇਦਾਂ ਦੀ ਗੱਲ ਪਰ ਅਦਰਵਾਈਜ਼ ਓਵਰਆਲ ਜਿਹੜਾ ਪੰਜਾਬ ਦਾ ਨਸ਼ਿਆਂ ਦਾ ਪ੍ਰਭਾਵ ਆ ਪਿਛਲੇ ਐਟ ਲੀਸਟ 8-9 10 ਮਹੀਨਿਆਂ ਤੋਂ ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਉਹ ਬਹੁਤ ਚੰਗੇ ਤਰੀਕੇ ਨਾਲ ਉਹਦੇ ਕਾਬੂ ਪਾਇਆ ਗਿਆ ਨਸ਼ਿਆਂ ਦੀ ਲਾਥ ਜਿਹੜੀ ਲੱਗ ਜਾਂਦੀ ਆ ਉਹ ਕਈ ਉਹਦੇ ਇੰਪੈਕਟਸ ਹੁੰਦੇ ਨੇ ਕੋ ਸੋਸ਼ਲ ਇੰਪੈਕਟ ਹੁੰਦਾ ਹੋਰ ਹੁੰਦਾ ਉਹਨੂੰ ਸੋਸ਼ੀਅਲੀ ਵੀ ਹੋਰ ਵੀ ਸਾਰਾ ਇਹ ਪੁਲਿਸ ਕਰ ਹੀ ਰਹੀ ਹੈ ਨਾਲ ਜਿੰਨਾ ਜਲ ਸਮਾਜਿਕ ਚੇਤਨਤਾ ਹੋ ਜੇ ਸਮਾਜ ਵੀ ਸਾਨੂੰ ਸਪੋਰਟ ਕਰਨ ਲੱਗ ਜੇ ਤੇ ਡੈਫੀਨਿਟਲੀ ਇਟ ਵਿਲ ਬੀ ਇਟ ਵਿਲ ਰਿਕਵਰਡ ਆ ਸਰ ਮੈਨਸ਼ਨ ਉਹ ਲੱਗਦਾ ਡਿਫਿਕਲਟ ਹੋ ਜੇ ਅੰਮੀ ਕੇ ਸਾਡੀ ਪ੍ਰਾਇੋਰਟੀ ਤਾਂ ਬੇਸਿਕ ਨਾਰਮਲ ਪੁਲਿਸ ਵਰਕਿੰਗ ਹੈਗੀ ਆ ਪ੍ਰੋਫੈਸ਼ਨਲੀ ਅਸੀਂ ਪੁਲਿਸ ਵਰਕਿੰਗ ਜੋ ਕਰਾਂਗੇ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਕ੍ਰਾਈਮ ਸਾਡੀ ਜਿਹੜੀ ਹੈ ਬੇਸਿਕ ਜੌਬ ਹੁੰਦੀ ਆ ਅਸੀਂ ਉਹਨੂੰ ਫੋਕਸ ਕਰਾਂਗੇ ਤੇ ਉਹਦੇ ਵਿੱਚ ਹੀ ਸਾਡਾ ਸਾਰਾ ਕੁਝ ਆ ਗਿਆ ਸਰ ਜੀ ਨੈਸ਼ਨਲ ਪੇਪਰ ਛਪਿਆ ਦੀ ਵੀ ਰੇੜੀਆਂ ਦੇ ਉੱਤੇ ਬਾਹਰ ਨਾਲ ਗੱਡੀਆਂ ਲਗਾ ਕੇ ਉਦ ਸ਼ਰਾਬ ਸਰਵ ਕੀਤੀ ਜਾਂਦੀ ਜਿਸ ਨਾਲ ਲੋਕਾਂ ਨੂੰ ਬਹੁਤ ਪ੍ਰੋਬਲਮ ਆਦੀ ਜੀ ਕੁਝ ਏਰੀਆ ਜਿਹਾ ਹੈ ਕਿਹਾ ਸਰ ਉਹਨੂੰ ਲੈ ਕੇ ਤੁਸੀਂ ਕੋਈ ਇਨਸਟਰਕਸ਼ਨ ਪਾਸਵਰਡ ਇਹਦੇ ਨਾਲ ਇਹ ਮੇਰਾ ਸਵਾਲ ਹੈ ਉਹ ਪਹਿਲਾਂ ਵੀ ਬਹੁਤ ਵਾਰ ਰੇਪਟ ਕੀਤਾ ਨੇ ਲੇਕਿਨ ਕਈ ਵਾਰ ਤਾਂ ਪੁਲਿਸ ਦੇ ਅਫਸਰ ਆਈ ਹੈਵ ਜਸਟ ਜੁਆਇਨ ਮੈਂ ਲੁਕ ਇਨ ਟੂ ਦੇਖ ਕੇ ਜਿਹੜਾ ਵੀ ਕੋਈ ਜੋ ਵੀ ਕੋਈ ਗੈਰ ਕਾਨੂੰਨੀ ਕੰਮ ਹੋਊਗਾ ਵੀ ਵੌਂਟ ਸਫੇਰ ਐਨੀਬਾਡੀ ਸਰ ਰਾਤਲੇ ਕੇਸ ਦੇ ਵਿੱਚ ਕੀ ਡੈਟਿਫਾਈ ਹੋਇਆ ਹੈ ਕਿ ਬਾਹਰੋਂ ਕ ਉਹ ਆਲਮੋਸਟ ਬੰਦਾ ਵੀ ਡੈਂਟੀਫਾਈ ਹੋ ਗਿਆ ਸੂਨਰ অর ਲੇਟਰ ਵੀ ਬੀਲੀਏਬਲ ਟੂ ਕੈਚ ਠੀਕ ਹੈ ਸਰ ਠੀਕ ਹੈ ਜੀ ਠੀਕ ਹੈ ਜੀ ਥੈਂਕ ਯੂ ਸਰ ਇੱਕ ਮਿੰਟ ਇੱਕ ਫੋਟੋ ਬਣਾ ਦਿਓ ਜੀ ਮੈਂ ਕਰਾਉਂਦਾ